Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Punjab 'ਚ ਸਿਆਸਤ ਆਏ ਦਿਨ ਹੀ ਭਖੀ ਰਹਿੰਦੀ ਹੈ ਤੇ ਪੋਲੀਟੀਕਲ ਲੀਡਰਸ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਚਰਚਾਵਾਂ 'ਚ ਰਹਿੰਦੇ ਨੇ। ਤੇ ਹੁਣ ਪੰਜਾਬ ਦੇ ਸੀਐਮ Bhagwant Mann ਨੇ ਇੱਕ ਇਤਿਹਾਸਿਕ ਮੁੱਦੇ ਤੇ ਇੱਕ ਟਿੱਪਣੀ ਦਿੱਤੀ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਅਕਾਲੀ ਦਲ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਜਲਿਆਂਵਾਲੇ ਬਾਗ 'ਚ ਵਿਸਾਖੀ ਦੇ ਮੌਕੇ ਤੇ ਗੋਲੀ ਚਲਾਉਣ ਵਾਲੇ ਜਨਰਲ ਡਾਇਰ ਦੇ ਗਲ ਵਿੱਚ ਸਰੋਪਾ ਪਾਇਆ ਸੀ, ਜਿਸ ਤੋਂ ਬਾਅਦ ਸਿਆਸੀ ਮੁੱਦਾ ਹੋਰ ਭਖ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਦਾ ਜਵਾਬ ਮੰਗਿਆ ਤੇ Bhagwant Mann ਨੂੰ ਮਾਫੀ ਮੰਗਣ ਲਈ ਕਿਹਾ। ਪਹਿਲਾਂ ਸੁਣੋ Bhagwant Mann ਦਾ ਇਹ ਬਿਆਨ।
ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖੇ ਕਦੇ ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ 1000 ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ। ਜਨਰਲ ਡਾਇਰ ਕਹਿੰਦਾ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਨਹੀਂ, ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ। ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ ਤੁਸੀਂ 10-10 ਸਾਲ ਕੀ।
ਤਾਂ Bhagwant Mann ਵੱਲੋਂ ਕੀਤੀ ਇਸ ਬਿਆਨਬਾਜ਼ੀ ਤੋਂ ਬਾਅਦ ਮੁੱਦਾ ਭਖ ਗਿਆ ਤੇ ਅਕਾਲੀ ਦਲ ਵੱਲੋਂ ਭਗਵੰਤ ਦੇ ਇਸ ਬਿਆਨ ਤੇ ਸਵਾਲ ਚੁੱਕਦੇ ਹੋਏ ਭਗਵੰਤ ਨੂੰ ਠੋਕਵਾਂ ਜਵਾਬ ਵੀ ਦਿੱਤਾ ਹੈ। Bhagwant Mann ਦਾ ਇੱਕ ਹੋਰ ਝੂਠ, ਸਿੱਖ ਕੌਮ ਦੀ ਸ਼ਹੀਦੀਆਂ ਨਾਲ ਬਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰ ਰਿਹਾ ਬਦਨਾਮ। ਕਾਮੇਡੀਅਨ ਮਾਨ ਸਾਹਿਬ, ਸ਼੍ਰੋਮਣੀ ਕਮੇਟੀ 15 ਨਵੰਬਰ 1920 ਨੂੰ ਬਣੀ ਹੈ ਤੇ ਜਲਿਆਂਵਾਲਾ ਬਾਗ ਦਾ ਖੂਨੀ ਕਾਂਡ 13 ਅਪ੍ਰੈਲ 1919 ਨੂੰ ਵਾਪਰਿਆ ਸੀ। ਮੁੱਖ ਮੰਤਰੀ ਇਹ ਦੱਸੋ ਕਿ ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੀ ਨਹੀਂ ਸੀ ਤਾਂ ਉਸਨੇ ਜਨਰਲ ਡਾਇਰ ਨੂੰ ਸਰੋਪਾ ਕਿਵੇਂ ਦਵਾ ਦਿੱਤਾ? ਮੁੱਖ ਮੰਤਰੀ ਸਾਹਿਬ, ਆਪਣੇ ਭੰਡਪੁਣੇ ਲਈ ਸਿੱਖ ਕੌਮ ਦਾ ਮਾਣਮੱਤਾ ਇਤਿਹਾਸ ਨੂੰ ਗਲਤ ਢੰਗ ਨਾਲ ਪੇਸ਼ ਨਾ ਕਰੋ। ਮੁੱਖ ਮੰਤਰੀ ਤੁਰੰਤ ਇਹ ਬਿਆਨ ਵਾਪਸ ਲਵੇ ਤੇ ਕੌਮ ਤੋਂ ਮਾਫੀ ਮੰਗੇ। ਤੇ ਸਾਫ਼-ਸਾਫ਼ ਅਕਾਲੀ ਦਲ ਨੇ ਇਸ ਬਿਆਨ ਤੇ ਸਵਾਲ ਚੁੱਕ ਕਿਹਾ ਹੈ ਕਿ ਜਲਿਆਂਵਾਲਾ ਬਾਗ ਦਾ ਖੂਨੀ ਸਾਕਾ 1919 'ਚ ਹੋਇਆ ਸੀ, ਜਦਕਿ 1920 'ਚ ਐਸਜੀਪੀਸੀ ਦੀ ਸਥਾਪਨਾ ਹੋਈ ਸੀ। ਦੱਸ ਦਈਏ ਕਿ ਬੀਤੇ ਕੱਲ੍ਹ Bhagwant Mann ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਉਹਨਾਂ ਨੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਸੀ। ਇਸ ਦੌਰਾਨ Bhagwant Mann ਨੇ ਭਾਸ਼ਣ ਦਿੰਦੇ ਹੋਏ ਵਿਰੋਧੀਆਂ ਤੇ ਕਾਫੀ ਨਿਸ਼ਾਨੇ ਸਾਧੇ ਸੀ, ਜਿਨ੍ਹਾਂ 'ਚੋਂ ਅਕਾਲੀ ਦਲ ਤੇ ਦਿੱਤੇ ਬਿਆਨ ਨੂੰ ਲੈ ਕੇ Bhagwant Mann ਵਿਵਾਦਾਂ 'ਚ ਆ ਗਏ ਨੇ, ਜਿਸ ਨੂੰ ਲੈ ਵੱਡੀ ਸਿਆਸਤ ਛਿੜ ਗਈ ਤੇ ਅਕਾਲੀਆਂ ਵੱਲੋਂ Bhagwant Mann ਨੂੰ ਜਵਾਬ ਦਿੱਤਾ ਗਿਆ ਤੇ ਮਾਫੀ ਮੰਗਣ ਨੂੰ ਵੀ ਕਿਹਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ Bhagwant Mann ਵੱਲੋਂ ਇਸ ਤੇ ਕੋਈ ਜਵਾਬ ਆਉਂਦਾ ਹੈ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।